ਇਹ ਸਿੰਗਲ ਟੈਰੀ ਚੋਰੀ ਹੋਈ ਸੀ ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ ਉਹਦੇ ਪਲਾਟ ਦੇ ਵਿੱਚੋਂ ਉਹਦੀਆਂ ਦੁਕਾਨਾਂ ਦੇ ਵਿੱਚੋਂ ਬੋਲਸ ਦੀ ਹਾਜ਼ਰੀ ਐ ਦਿਖਾ ਦਿਓ ਐਸਐਚਓ ਸਾਹਿਬ ਖੜੇ ਹੈ ਮੌਜੂਦਾ ਆਏ ਨੇ ਸਾਡੀ ਮਦਦ ਦੇ ਲਈ ਆਏ ਨੇ ਤੁਸੀਂ ਆਇਓ ਪੱਤਰਕਾਰ ਵੀਰ ਇਹ ਇੱਕ ਟੈਰ ਆ ਸੀ ਜਿਹੜੇ ਦੀ ਮੈਂ ਸਨਾਖਤ ਕਰ ਚੁੱਕਿਆ ਦੂਸਰਾ ਟੈਰ ਆ ਪਿਆ ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰ ਹੀ ਦੇ ਬਰਾਬ ਦੋ ਚੁੱਕੇ ਨੇ ਇਹਨਾਂ ਨੇ ਟਰਾਲੀ ਕਿੱਥੇ ਵੇਚਤੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਆ ਦੂਜੇ ਟਾਇਰ ਨੇ ਜਿਹੜੀਆਂ ਦੋ ਟਰਾਲੀਆਂ ਦਾ ਸੀ ਤੁਹਾਡੇ ਇੱਕ ਮਿੰਟ ਬਈ ਤੁਹਾਡੇ ਚੈਨਲਾਂ ਤੇ ਦਾਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ ਆ ਦੂਜੀ ਟਰਾਲੀ ਦੇ ਟਾਇਰ ਨੇ ਕਿ ਅਸੀਂ ਕਿਸਾਨ ਨੂੰ ਬੁਲਾ ਲਏ ਐ ਪਾਈ ਟਰਾਲੀਆਂ ਗਾਇਬ ਨੇ ਇਹਨਾਂ ਦੀ ਸਨਾਖਤ ਸਵੇਰੇ ਕਰਾਂਗੇ ਇਹ ਦੀ ਹੁਣ ਸਨਾਖਤ ਕਰਦਾ ਮੈਂ ਦਾਵਾ ਕਰਦਾ ਸਬੂਤ ਪੇਸ਼ ਕਰਦਾ ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੋਂਗੋ ਵਾਲੇ ਏ ਮੈਂ ਸਣਾ ਕਿਉਂਕਿ ਭਾਈ ਜੀ ਇੱਕ ਗੱਲ ਤੁਹਾਨੂੰ ਦੱਸਣੀ ਚਾਹਣਾ ਅਸੀਂ 5 ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ ਜਿਹੜੀ ਟਰਾਲੀ ਦੇ ਟਾਇਰ ਨੇ ਉਹਦੀਆਂ ਫੋਟੋ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ ਐਸਐਸਓ ਸਾਹਿਬ ਵੀ ਕਹਿਣਗੇ ਵੀ ਉਹ ਸੱਚ ਨਿਕਲੂ ਉਹੀ ਜਿਹੜੀ ਟਰਾਲੀ ਦਾ ਇੱਕ ਮਿੰਟ ਇੱਕ ਮਿੰਟ ਕੋਈ ਗੱਲ ਜਿਹੜੀ ਉਹੀ ਟਰਾਲੀ ਦਾ ਟਾਇਰ ਸੱਤੋਂ ਨਹੀਂ ਕਹਿੰਦੀ ਰੋਡ ਪੇੜੀ ਕਿਉਂਕਿ ਭਾਈ ਅਸੀਂ ਕੱਚੇ ਫਿਰ ਕੋਈ ਨਹੀਂ ਕੱਚੇ ਪੈਰੀ ਨਹੀਂ ਗੱਲ ਕਰਦੇ ਜੀ ਫੋਟੋ ਕੱਢ ਬਾਣੀ ਦਿਖਾ ਦਿੰਦੇ ਤੁਹਾਨੂੰ ਆ ਦੇਖੋ ਭਾਈ ਜੀ ਕੱਢੀ ਬੜੀ ਇਹ ਜਿਹੜੀ ਟਰਾਲੀਆਂ ਮੌਜੂਦਾ ਬਣੀ ਹੋਈ ਹੈ ਨਾ ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਜਿਹੜੀਆਂ ਆਮ ਆਦਮੀ ਪਾਰਟੀ ਦਵੇ ਮਾਰਦੀ ਸੀ ਉਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ 90 ਦੇ ਵਿੱਚ ਇੱਕਸਾਨਾਂ ਦੇ ਸ਼ੰਗਾਰ ਸ੍ਰੀ ਜਿੱਤ ਹੈ ਕੱਢੀ ਕਰਾਉਣ ਆ ਗਈ ਠੀਕ ਠੀਕ ਬੰਦ ਹੋ ਗਿਆ ਜੇ ਲੈ ਆਉਂਦਾ ਨਾ ਅੱਗੇ ਵੀ ਫਰਟੇ ਨਾਲ ਜਿਹੜੇ ਸਾਡੇ ਸੰਗੇ ਜਾਈਦਾ ਉਹ ਹੁੰਦੇ ਪਾਇਦੇ ਹੈਂ ਚੰਦੇ ਨੇ ਚੰਦੇ ਕਹਿੰਦੇ ਆ ਆ ਟਰਾਲੀ ਦੇ ਟਾਇਰ ਨੇ ਦੇਖ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਸੇਮ ਟਾਇਰ ਨੇਗੇ ਐ ਡੈਡਾ ਫੋਨ ਕਰਕੇ ਦਿਖਾਓ ਟਰਾਲੀ ਦੇ ਟਾਇਰ ਨੇ ਆਹ ਟਰਾਲੀ ਦੇ ਟਾਇਰ ਨੇ ਬਾਈ ਜੀ ਹੋਰ ਪਿੱਛੇ ਹੱਥ ਪਿਛੇ ਆਹ ਦੀਆਂ ਆਹ ਦੀਆਂ ਕੋਰਾਂ ਆਹ ਦੀ ਹੱਥ ਪਿਛੇ ਕਰੋ ਹੱਥ ਇਹਦੀਆਂ ਕੋਰਾਂ ਦੇਖੋ ਨੀਲੀਆਂ ਮਿਲਾ ਕੇ ਦੇਖ ਸਕਦੇ ਹੋ ਤੁਸੀਂ ਹੱਥ ਪਿੱਛੇ ਕਰੋ ਚਲੋ ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਦਾ ਕਰਦੇ ਇਹ ਐਸਐਟੇ ਸਾ ਵੀ ਮੰਨਣਗੇ ਵੀ ਆਹ ਕਰਦੇ ਨੇ ਕਿ ਕਿ ਕੱਚੇ ਪੈਰੀ ਉਹਦੇ ਕਦੇ ਕਦੇ ਹੱਥ ਨਾਲ ਬੰਦੇ ਬਾਕੀ ਸਮਾਨ ਵੀ ਸਾਾਨੂੰ ਪਤਾ ਕਿੱਥੇ ਆ ਉਹ ਵੀ ਕੱਢਦੇ ਦੇਖ ਸਕਦਾ ਕਿਹੜੇ ਘਰੇ ਪੈਲੇ ਭਾਈ ਬਾਕੀ ਜਿਹੜਾ ਸਮਾਨ ਹੈ ਇਹ ਪਲਾਟ ਨੂੰ ਫਰੋਲ ਰਹੇ ਆ ਬੈਟਰੀਆਂ ਮਗਾਈਆਂ ਨੇ ਨੇਹਰਾ ਆ ਕਾਕੰਡਾ ਇੱਥੇ ਸਬਸੁੰਡੀ ਦਾ ਖਤਰਾ ਹੈ ਤੁਸੀਂ ਵੀ ਉਰੇ ਹੋ ਬੈਟਰੀਆਂ ਦਾ ਸਾਡਾ ਸਹਿਯੋਗ ਕਰੋ ਘੱਲੇ-ਘੱਲੇ ਚੀਜ਼ ਹੋਰ ਵੀ ਐਸਾ ਸਮਾਨ ਨਿਕਲਣ ਦੀ ਖਸਰਾ ਇਹ ਗੱਲਾਂ ਬੋਟਰ ਟਰਾਲੀਆਂ ਦਾ ਨਹੀਂ ਇਹ ਹੋਰ ਵੀ ਟਰਾਲੀਆਂ ਹੋਰ ਵੀ ਗੰਭੂ ਕੋ ਜਿਹੜਾ ਕਰੋੜਾਂ ਦਾ ਸਮਾਨ ਹੋਇਆ ਨਾ ਚੋਰੀ ਦਾ ਉਹ ਇਥੋਂ ਬਰਾਮਦ ਹੋ ਸਕਦਾ ਸੋ ਇਹ ਵੱਡਾ ਇੱਕ ਘਪਾ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ ਉਹਨਾਂ ਨੇ ਕੁਰਥ ਨਹੀਂ ਕੀਤਾ ਜਿਹੜਾ ਸਾਡਾ ਕਿਸਾਨੀ ਨੂੰ ਲੈ ਕੇ ਸੰਭੂ ਤੇ ਖਨੋਰੀ ਮੋਰਚਾ ਚੱਲ ਰਿਹਾ ਸੀਗਾ ਉਹ ਮੋਰਚਾ 19 ਮਾਰਚ ਨੂੰ ਸਰਕਾਰ ਨੇ ਜਾਨੀ ਖੜਿਆਤਾ ਸੀਗਾ ਉਹ ਆਪਾਂ ਨੂੰ ਜਗ ਜਹਰਾ ਗੱਲ ਸੋ ਉਹ ਟਰਾਲੀਆਂ ਜਿਹੜੀਆਂ ਉਹਨਾਂ ਪਰ ਸਿੱਟੀਆਂ ਸੀਗੀਆਂ ਉਹ 20 ਮਾਰਚ ਨੂੰ ਟਰਾਲੀਆਂ ਉੱਥੋਂ ਜਾਨੀ ਜਿਹੜੇ ਆਮ ਪਾਰਟੀ ਦੇ ਵਿਧਾਇਕਾਂ ਜਣੀ ਆਗੂ ਆ ਬਾਈ ਉਥੋਂ ਪਾਪ ਆ ਕੇ ਆਪਣੇ ਘਰਾਂ ਨੂੰ ਲੈ ਕੇ ਆਉਣ ਲੱਗੇ ਸਾਨੂੰ ਪਤਾ ਲੱਗਿਆ ਵੀ ਦੋ ਟਰਾਲੀਆਂ ਨੇ ਜਿਹੜੀਆਂ ਉਹ ਨਾਬੇ ਦੇ ਵਿੱਚ ਪਹੁੰਚੀਆਂ ਬਾਈ ਅਸੀਂ ਕਈ ਵਾਰ ਰੇਡ ਮਾਰੀ ਇਹਨਾਂ ਦੇ ਨਗਰ ਕਾਉਂਸਲ ਦੇ ਦਫ਼ਤਰ ਪਰ ਜਿਹੜਾ ਦੇਮਾਨਾ ਅਰ ਦੇਮਾਨ ਦਾ ਪੱਪੂ ਸਟੀਲ ਵਾਲਾ ਜਣੀ ਪੰਕਜ ਪੱਪੂ ਆ ਉਹ ਬਾਈ ਚੁਸਤ ਬਹੁਤ ਜ਼ਿਆਦਾ ਆ ਉਹਨੇ ਜਣੀ ਸੱਤ ਤੋਂ ਉਹ ਟਰਾਲੀਆਂ ਅਰਦ ਖੁਰਦ ਕਰਦਾ ਰਿਹਾ ਉਹ ਮਤਲਬ ਸਾਡੇ ਹੱਥ ਨਹੀਂ ਲੱਗੀਆਂ ਪਰ ਬਾਈ ਪਿੱਸਾ ਨਹੀਂ ਛੱਡਿਆ ਸੀ 4 ਮਹੀਨੇ ਤੋਂ ਉਹਦੇ ਪਿੱਸੇ ਲੱਗੇ ਸੀਗੇ ਜਣੀ ਅੱਜ ਆ ਕੇ ਸਾਨੂੰ ਖਬਰ ਮਿਲੀ ਵੀ ਟਰਾਲੀਆਂ ਤਾਂ ਉਹ ਵੇਚ ਕੇ ਯਾਨੀ ਵੱਢ ਕੇ ਉਹਨੇ ਵੇਚਦੀਆਂ ਪਰ ਅੱਧ ਤੋਂ ਜ਼ਿਆਦਾ ਸਮਾਨ ਆ ਜਿਹੜਾ ਇੱਥੇ ਆ ਵਰਕਸ਼ਾਪ ਆ ਬਾਈ ਪੱਪੂ ਦੀ ਉਹਨਾਂ ਦੀ ਵਰਕਸ਼ਾਪ ਦੇ ਵਿੱਚ ਪਿਆ ਸੋ ਅਸੀਂ ਪੱਕੇ ਪੈਰੀ ਬਾਈ ਅੱਜ ਮੋਰਚਾ ਲਾਇਆ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਆ ਵੀ ਸਾਡੇ ਨਾਲ ਲਾ ਕੇ ਯਾਨੀ ਜਿਹੜੇ ਚੋਰੀ ਦਾ ਸਮਾਨ ਪਿਆ ਉਹਦੀ ਵਰਕਸ਼ਾਪ ਚ ਉਹਨੂੰ ਜਗ੍ਹਾ ਜाहिर ਕੀਤਾ ਜਾਵੇ ਸੋ ਇਹੀ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਵੱਡਾ ਮੋਰਚਾ ਲਾਇਆ ਬਾਈ ਜੀ ਤੁਹਾਨੂੰ ਪਤਾ ਲੱਗੇ ਕੀ ਕੀ ਸਮਾਨ ਦਾ ਖਾਸ ਸੋ ਦੇਖੋ ਜੀ ਸਮਾਨਤਾ ਅਸਲ ਇਥੋਂ ਜਦੋਂ ਅਸੀਂ ਜਿੰਦਾ ਖਲਵਾਵਾਂਗੇ ਤਦ ਹੀ ਪਤਾ ਲੱਗੂਗਾ ਪਰ ਸਾਨੂੰ ਇਹ ਪਤਾ ਲੱਗਾ ਦੋ ਟਰੈਲ ਜਿਹੜੀਆਂ ਟਰਾਲੀਆਂ ਆਈਆਂ ਨੇ ਉਹ ਸਿੰਗਲ ਟਾਇਰੀਆਂ ਨੇ ਚਾਰ ਟਾਇਰ ਪਏ ਆਰੇ ਜੈਕ ਪਏ ਆ ਉਹਨਾਂ ਦੇ ਉਹਨਾਂ ਦੇ ਹਿੱਸੇ ਪਏ ਆ ਯਾਨੀ ਕਾਫੀ ਜ਼ਿਆਦਾ ਸਮਾਨ ਆ ਜਿਹੜਾ ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਇਹ ਗੇਟ ਗ੍ਰਿਲ ਵਾਲੀ ਵਰਕਸ਼ਾਪ ਆ ਬਾਈ ਟਰਾਲੀ ਦਾ ਪਾਰਟਸ ਮਿਲਣਾ ਪੈਸੀ ਸਾਡਾ ਛੱਕ ਜਾਂਦਾ ਸੋ ਦੂਜੀ ਗੱਲ ਜਿਹੜੀਆਂ ਟਰਾਲੀਆਂ ਇਹ ਮਿਲੀਆਂ ਨੇ ਉਹ ਸਾਡੇ ਖੁਦ ਪਰਿਵਾਰ ਦੀਆਂ ਟਰਾਲੀਆਂ ਨੇ ਲੋਂਗੋਵਾਲ ਤੋਂ ਸਾਡੇ ਜਸਵਿੰਦਰ ਸਿੰਘ ਲੋਂਗੋਵਾਲ ਨੇ ਉਹਨਾਂ ਦੀਆਂ ਆਪਣੀਆਂ ਟਰਾਲੀਆਂ ਨੇ ਸੋ ਉਹਨਾਂ ਟਰਾਲੀਆਂ ਦੇ ਟਾਇਰ ਰਿੰਮ ਜਿਹੜੇ ਹਿੱਸੇ ਨੇ ਜਾਨੀ ਜੈਕ ਨੇ ਉਹ ਇੱਥੋਂ ਸਾਨੂੰ ਸ਼ਾਕਾ ਵੀ ਇਹਦੇ ਅੰਦਰ ਪੈਨੇ ਬਾਕੀ ਪ੍ਰਸ਼ਾਸਨ ਆ ਕੇ ਖਲਵਾ ਕੇ ਦੇਊਗਾ ਤੁਹਾਨੂੰ ਸੋ ਅਸੀਂ ਬਰਾਮਤ ਕਰਵਾਵਾਂਗੇ ਪ੍ਰਸ਼ਾਸਨ ਤੱਕ ਉਹ ਪ੍ਰਕਿਰਿਆ ਸੰਪਰਕ ਬਿਲਕੁਲ ਜੀ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਐਸਐਚਓ ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਤੀ ਆ ਵੀ ਇੱਥੇ ਆ ਕੇ ਭਾਈ ਅਸੀਂ ਮੋਰਚਾ ਖੋਲਤਾ ਜਿੰਨਾ ਚਿਰ ਸਾਡਾ ਇਹ ਸਮਾਨ ਤੁਸੀਂ ਬਰਾਮਤ ਨਹੀਂ ਕਰਾਉਂਦੇ ਔਰ ਜਿਹੜਾ ਇੱਥੇ ਦਾ ਜਾਨੀ ਆ ਜਿਹੜਾ ਆਪਾਂ ਕਹਿ ਸਕਦੇ ਹਾਂ ਪੰਕਜ ਪੱਪੂ ਆ ਇਹਦੇ ਪਰਚਾ ਨਹੀਂ ਹੁੰਦਾ ਬਾਈ ਉਹਨਾਂ ਚਿਰੇ ਮੋਰਚਾ ਇਹ ਚੱਲਦਾ ਰਹੂਗਾ ਕਿਉਂਕਿ ਬਾਈ ਸਾਡੇ ਪਿੱਠ 'ਤੇ ਸੂਰਾ ਮਾਰਿਆ ਸਰਕਾਰ ਨੇ ਜਿਹੜੀ ਝਾੜੂ ਪਾਰਟੀ ਆ ਟਰਾਲੀ ਚੋਰਾ ਸੀ ਪਹਿਲੇ ਦਿਨ ਤੋਂ ਕਹਿ ਰਹਿਆ ਜਣੀ ਇਹ ਗੱਲ ਜਗ ਜाहिर ਹੋ ਗਈ ਹੁਣ ਇਹ ਟਰਾਲੀ ਦੇਖਦੇ ਆ ਕਿਉਂਕਿ ਬਾਈ ਟਰਾਲੀ ਸਾਡੀ ਖੂਨ ਪਸੀਨੇ ਦੀ ਕਮਾਈ ਤੋਂ ਬਣੀਆ ਜਣੀ ਉਹ ਜਣੀ ਅੱਜ ਅਸੀਂ ਜਿੰਨਾ ਚਿਰੇ ਬਰਾਮਤ ਨਹੀਂ ਜਣੀ ਪਰਚਾ ਨਹੀਂ ਹੁੰਦਾ ਇਹ ਮੋਰਚਾ ਅਸੀਂ ਇਸੇ ਤਰ੍ਹਾਂ ਟਟੇ ਰਹਾਂਗੇ ਭਾਈ। ਭਾਈ ਜੀ ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ ਆ ਕਿਉਂਕਿ ਬਿਨਾਂ ਆਧਾਰ ਤੋਂ ਅਸੀਂ 4 ਮਹੀਨੇ ਪਹਿਲਾਂ ਕਹਿ ਸਕਦੇ ਸੀ ਇਹ ਗੱਲ। ਪਰ ਅਸੀਂ ਪੈੜ ਦਬਦੇ ਦਬਦੇ ਇਹਨਾਂ ਦੇ ਸਾਡੇ ਜਾਨੀ ਵਿਸ਼ਵਾਸ ਵਾਲੇ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਤੁਹਾਨੂੰ ਜਿੱਥੇ-ਜਿੱਥੇ ਟਰਾਲੀਆਂ ਖੜੀਆਂ ਜਿਹੜੀਆਂ ਜਿਹੜੀਆਂ ਟਰੈਕਟਰ ਉੱਥੇ ਗਏ ਆ ਮੋਰਚੇ ਦੇ ਵਿੱਚ ਉਹ ਸਾਡੇ ਕੋਲੇ ਕੱਲੀ-ਕੱਲੀ ਖਬਰ ਆ ਭਾਈ। ਜਾਨੀ ਜਿਹੜੇ ਅੰਦਰ ਸਮਾਨ ਪਿਆ ਉਹਨਾਂ ਦੀਆਂ ਵੀ ਫੋਟੋਆਂ ਆ ਸਾਡੇ ਕੋਲੇ। ਤੱਚੇ ਪੈਰੀਂ ਭਾਈ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ। ਸੋ ਇਹ ਜਿਹੜੇ ਜ਼ਿੰਮੇ ਮਾਲਕ ਬਣ ਗਿਆ ਬਈ ਵੱਡੇ ਚੋਰ ਆ ਚੋਰ ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਆ ਵੀ ਜਿਹੜੇ ਝਾੜੂ ਬਰਕਰਾਰ ਬਈ ਜਿਹੜੇ ਝਾੜੂ ਪਾਰਟੀ ਦੇ ਆਖੂਆ ਬਈ ਇਹ ਚੋਰ ਨੇ ਟਰਾਲੀ ਚੋਰ ਨੇ ਇਹ ਗੱਲ ਅਸੀਂ ਜੱਗ ਜਹਰ ਕਹਿੰਦੇ ਆ ਔਰ ਜਨੰਗੀ ਚੱਤੀ ਦੁੱਧ ਮੰਗ ਕਰਕੇ ਛੱਡਾਂਗੇ ਬਈ ਪ੍ਰਧਾਨ ਜੀ ਅੱਜ ਇੱਥੇ ਮੋਰਚਾ ਲਾਉਣ ਦਾ ਕਾਰਨ ਨਹੀਂ ਬੈਠਾ ਨਹੀਂ ਨਹੀਂ ਦੇਖੋ ਮੋਰਚਾ ਸਾਨੂੰ ਰਾਤ ਨੂੰ ਇਹ ਸਵਾਕਿਓ ਰਿਹਾਣਾ ਇਸ ਕਰਕੇ ਬੈ ਗਿਆ ਸ਼ੰਭੂ ਦੇ ਖਨੋਰੀ ਮੋਰਚੇ ਦੇ ਵਿੱਚੋਂ ਕਰੀਬ 2 ਦਰਜਨ ਟਰਾਲੀਆਂ ਸਾਡੀਆਂ ਗਾਇਬ ਸਨ ਚੋਰੀ ਹੋਈਆਂ ਸਨ ਪ੍ਰਸ਼ਾਸਨ ਨੇ ਕਰਵਾਈਆਂ ਸੀ ਸਰਕਾਰ ਨੇ ਕੀਤੀਆਂ ਸੀ ਚੋਰੀ ਅਸੀਂ 5 ਮਹੀਨਿਆਂ ਤੋਂ ਲਗਾਤਾਰ ਇਹ ਚੋਰੀ ਦੇ ਸਮਾਨ ਦੀ ਪੈਡਨਪ ਉਧਿਆਰੇ ਸੀ ਜਿਵੇਂ ਸ਼ਾਹਬਾਦ ਤੋਂ ਬਰਾਮਦ ਕਰਾ ਲੀਆਂ ਕੁਝ ਸਰਪੰਚਾਂ ਦੇ ਘਰੋਂ ਆਮ ਆਦਮੀ ਪਾਰਟੀ ਦੇ ਘਰੋਂ ਬਰਾਮਦ ਹੋਈਆਂ ਕੁਝ ਇਹ ਸੰਭੂ ਥਾਣੇ 'ਚ ਖੜੀਆਂ ਨੇ ਜਿਨ੍ਹਾਂ ਦੇ ਚੋਰੀ ਦੇ ਪਰਚੇ ਦਰਜ ਹੋ ਚੁੱਕੇ ਨੇ ਦੋ ਟਰਾਲੀਆਂ ਇਸ ਸ਼ਹਿਰ ਦੀ ਸਾਡੇ ਕੋਲ ਜਾਣਕਾਰੀ ਹੈ ਹੋ ਸਕਦਾ ਵੱਧ ਵੀ ਆਈਆਂ ਹੋਣ ਦੋ ਦੀ ਪੱਕੀ ਜਾਣਕਾਰੀ ਸੀ ਕਿ ਨਗਰ ਕੌਂਸਲ ਦੇ ਟਰੈਕਟਰਾਂ ਰਾਹੀਂ ਦੋ ਟਰਾਲੀਆਂ ਆਈਆਂ ਨੇ ਪਰ ਜਿੰਨਾ ਚਿਰ ਪੂਰਾ ਸਬੂਤ ਨਹੀਂ ਹੱਥ ਲੱਗਦਾ ਸੀ ਉਹਨਾਂ ਸਿਰ ਕਹਿਣਾ ਔਖਾ ਸੀ ਹੁਣ ਸਾਨੂੰ ਪਤਾ ਲੱਗ ਗਿਆ ਪ੍ਰੋਪਰ ਗੱਲ ਦਾ ਕਿ ਪੰਕਜ ਪੱਪੂ ਜੀ ਕਦੋਂ ਸ਼ੰਭੂ ਬਾਡਰ ਤੇ ਗਏ ਇਹ ਵੀ ਡਿਟੇਲਾਂ ਆ ਜਾਣਗੀਆਂ ਸਾਰੀ ਜਾਣਕਾਰੀ ਆਜੂਗੀ ਇਹ ਵੀ ਜਾਣਕਾਰੀ ਆਜੂਗੀ ਵੀ ਇਹ ਸਮਾਨ ਕਿਹਦੇ ਕਿਹਦੇ ਘਰੇ ਖੜਿਆ ਕਿਹੜਾ ਕਵਾੜੀਆ ਲੈ ਕੇ ਗਿਆ ਅੰਦਰ ਇਸ ਦੁਕਾਨਾਂ ਨਾਲ ਲੱਗਦੀ ਦੁਕਾਨ ਇੱਥੇ ਪਖੜਿਆ ਅਸੀਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਹਿੰਦਾ ਜਿੰਦਾ ਖਲਾਓ ਅੰਦਰੋਂ ਸਮਾਨ ਲੱਭੀਏ ਕਿੰਨਾ ਪਿਆ ਹਜੇ ਕਿੰਨਾ ਸਮਾਨ ਅੰਦਰ ਹੈ ਬਾਰ ਖੋਲੇ ਤੋਂ ਪਤਾ ਲੱਗੂ ਤੁਹਾਡੇ ਸਾਹਮਣੇ ਕੈਮਰਿਆਂ ਦੇ ਜੋ ਸੱਚ ਹੋਇਆ ਉਹ ਆ ਜਾਏਗਾ ਛਾਲੀਆਂ ਦੇ ਜਿਹੜੇ ਮਾਲਕ ਨੇ ਉਹ ਸਾਡੇ ਕੋਲੇ ਮੌਜੂਦ ਨੇ ਕਿਵੇਂ ਸਾਡਾ ਸਮਾਨ ਚੋਰੀ ਹੋਇਆ ਮਤਲਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਤੇ ਮਨਦੀਪ ਸਿੱਧੂ ਵੱਡੇ ਵੱਡੇ ਦਾਅਵੇ ਕਰਦਾ ਸੀ ਕਿ ਵੱਡੇ ਵੱਡੇ ਅਸੀਂ ਗੜਾਉਨ ਬਣਾਤੇ ਅਸੀਂ ਕਿਸਾਨਾਂ ਨੂੰ ਸਮਾਨ ਦੇ ਰਹੇ ਹਾਂ ਉਹਨਾਂ ਦੇ ਦਾਅਵਿਆਂ ਦੀ ਬੋਲ ਉਦੋਂ ਖੁੱਲ ਗਈ ਸੀ ਜਦੋਂ ਪੁਲਿਸ ਮੁਲਾਜ਼ਮਾਂ ਤੋਂ ਚੋਰੀਆਂ ਟਰਾਲੀਆਂ ਫੜੀਆਂ ਗਈਆਂ ਸੀ ਜਦੋਂ ਸਰਪੰਚਾਂ ਦੇ ਕਰੋ ਟਰਾਲੀਆਂ ਫੜੀਆਂ ਗਈਆਂ ਸੀ ਮਨਦੀਪ ਸਿੱਧੂ ਤੇ ਨਾਨਕ ਸਿੰਘ ਦੀ ਪੋਲ ਉਹ ਤੋਂ ਖੁੱਲ ਗਈ ਸੀ ਤੇ ਅੱਜ ਆਮ ਆਦਮੀ ਦੀ ਪੋਲ ਵੀ ਭਗਮੰਤ ਮਾਨ ਦੀ ਸਰਕਾਰ ਦੀ ਪੋਲ ਇਹ ਸ਼ਹਿਰ ਦੇ ਵਿੱਚ ਖੁੱਲ ਜਾਣੀ ਹੈ ਤੇ ਉਹ ਪੁਲਿਸ ਮੁਲਾਜ਼ਮ ਜਿਹੜੇ ਦਾਅਵੇ ਕਰਦੇ ਸੀ ਉਹਨਾਂ ਦੀ ਪੋਲ ਖੁੱਲ ਜਾਣੀ ਹੈ ਤੁਹਾਡੇ ਕੈਮਰੇ ਦੇ ਸਾਹਮਣੇ ਦੇਖੋ ਇੱਥੇ ਕਾਲੀ ਦੇ ਰਿੰਮ ਹੱਬਾ ਟਾਇਰ ਨਾਲ ਹੋਰ ਸਮਾਨ ਵਗੈਰਾ ਇੱਥੇ ਹੋਣ ਦੀ ਖਾਲਸਾ ਨਹੀਂ ਪਰ ਉੱਪਰ ਜਾਣਕਾਰੀ ਹੈ ਕਟੀਆਂਗੇ ਕਟੀਆਂਗੇ ਜਾਉਣੀਆਂ ਕਿਹੜੇ ਕੁਆੜੀਆਂ ਨੂੰ ਦਾ ਜਦੋਂ ਸਰਕਾਰ ਕਰੂਗੀ ਬਦਤਾਲ ਅਸੀਂ ਕਰਾਵਾਂਗੇ ਹੋਰ ਨਾਲ ਵੀ ਕਿਹੜੇ ਕੁਆੜੀਆਂ ਦੇ ਵੱਡੀਆਂ ਨੇ ਕਦੋਂ ਵੇਚੀਆਂ ਨੇ ਇਹ ਜੇ ਦੇਖੋ ਸੱਚ ਸਾਫਤ ਹੁੰਦਾ ਹੈ ਜਿਹੜੀਆਂ ਨਾਲ ਦੀਆਂ ਦੁਕਾਨਾਂ ਨੇ ਨਾ ਤਾਂ ਇਹ ਕੁਆੜੀਆਂ ਦੀਆਂ ਦੁਕਾਨਾਂ ਨੇ ਨਾ ਇਹ ਟਰਾਲੀਆਂ ਨੂੰ ਸਮਾਰਨ ਵਾਲੇ ਬੰਦਿਆਂ ਦੀਆਂ ਦੁਕਾਨਾਂ ਨੇ ਇੱਥੇ ਤਾਂ ਗੇਟਾਂ ਦਾ ਕੰਮ ਚੱਲਦਾ ਹੈ ਉਹਨਾਂ ਦਾ ਇਹ ਕਾਰੋਬਾਰੀ ਦੱਸ ਰਿਹਾ ਵੀ ਇਹ ਕੰਮ ਹੀ ਸਾਰਾ 2 ਨੰਬਰ ਦਾ ਸੀ ਅੰਦਰ ਸਮਾਨ ਤੁਸੀਂ ਕੁਝ ਪ੍ਰਸ਼ਾਸਨ ਨੂੰ ਪੁੱਛ ਲਾ ਦਿੱਤੀ ਦੇ ਦਿੱਤੀ ਠੀਕ ਹੈ ਉਹਨਾਂ ਦਾ ਕਹਿਣਾ ਸੀ ਅਸੀਂ ਆਉਣੇ ਆ ਪਹਿਲਾਂ ਕਹਿਣਾ ਸੀ ਕੰਪਲੀਟ ਲਿਖਾਓ ਅਸੀਂ ਇਹ ਕੰਪਲੀਟ ਤਾਂ ਇਹਦੀ ਸ਼ੰਭੂ ਆਰਡਰ ਲਿਖਾਈ ਹੋਈ ਹੈ ਆਨਲਾਈਨ ਚੱਕ ਲਓ ਇਹ ਸਾਰੇ ਸਮਾਨ ਦੀ ਲਿਖਾਈ ਹੋਈ ਹੈ ਤੇ ਅਸੀਂ ਆ ਕੇ ਬਹਿ ਕੇ ਕੰਮ ਥੋੜਾ ਇਹ ਭਾਲ ਕੇ ਦੇਣਾ ਟਰਾਲੀਆਂ ਗੁੰਮ ਹੋਇਆ ਸਮਾਨ ਅਸੀਂ ਬੈਠੇ ਆ ਪ੍ਰਸ਼ਾਸਨ ਦੀ ਮਰਜ਼ੀ ਆਵੇ ਨਾ ਆਵੇ ਪੰਜਾਬ ਸਰਕਾਰ ਨੂੰ ਤੜਕੇ ਨੂੰ ਇੱਥੇ ਮਜਬੂਰ ਕਰਾਂਗੇ ਤੁਹਾਡੇ ਸਾਹਮਣੇ ਇਹ ਸਾਰੇ ਪੰਜਾਬ ਦੇ ਕਿਸਾਨਾਂ ਤੱਕ ਗੱਲ ਚਲੀ ਗਈ ਪਹੁੰਚ ਜਾਣਾ ਬੜਾ ਹੈ ਸ਼ਹਿਰ ਵਾਸੀ ਸਾਡੀ ਬੜੀ ਵੱਡੀ ਮਦਦ ਕਰ ਰਹੇ ਨੇ ਆ ਚਾਹ ਪਾਣੀ ਦਾ ਪ੍ਰਬੰਧ ਪਾਣੀ ਦਾ ਕਰੂਗਾ ਸਦਕਾ ਕਿਸਾਨਾਂ ਦਾ ਬੀਕੇਯੂ ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਉਹ ਸਾਨੂੰ ਪਤਾ ਲੱਗਾ ਅਸੀਂ ਮੌਕੇ ਤੇ ਆਏ ਹਾਂ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਰਨ ਕੰਪਲੇਂਟ ਦਿਓ ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੋਭ ਦਾ ਹੈਗੀ ਆ ਆਪਾਂ ਉਹਨਾਂ ਜੋਤ ਕੰਪਲੇਂਟ ਤੋਂ ਬਾਅਦ ਜਿਹੜੀ ਆ ਉਹਨੂੰ ਵੈਰੀਫਾਈ ਕਰ ਲੈਣੇ ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ ਉਹ ਤਾਂ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ ਜੋ ਕੋਈ ਸਾਨੂੰ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਆ ਜੋ ਉਥੇ ਸਮਾਨ ਹੋਊਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ ਜੇ ਉਹ ਸਮਾਨ ਜਿਹੜਾ ਕਿਸੇ ਵੀ ਲੈਵਲ ਦਾ ਹੋਇਆ ਚੋਰੀ ਦਾ ਹੋਇਆ ਜਾਂ ਕਿਵੇਂ ਹੋ ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ ਬਿਲਕੁਲ ਜਿਹੜੇ ਟਾਇਰ ਤੇ ਹੋਰ ਸਮਾਨ ਇੱਥੇ ਜਾਇਦਾ ਤੁਹਾਡੀ ਹਾਂ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਪਹਿਲੀ ਗੱਲ ਤਾਂ ਇਹ ਵੀ ਦੇਖੋ ਅਸੀਂ ਖੁਦ ਕਿਸਾਨ ਤੇ ਮਜ਼ਦੂਰ ਦੇ ਪੁੱਤਾਂ ਜਿਹੜਾ ਇਲਜ਼ਾਮ ਲਾ ਰਹੇ ਨੇ ਸਾਨੂੰ ਵੀ ਪਤਾ ਹੈ ਇਹ ਸਾਰੇ ਨਾਬਾ ਨਿਵਾਸੀਆਂ ਨੂੰ ਪਤਾ ਹੈ ਵੀ ਕੁਝ ਇੱਕ ਦੋ ਵਿਰੋਧੀ ਜਿਹੜੇ ਅੱਜ ਕੱਲ ਨਵੇਂ ਉੱਠੇ ਹੋਏ ਨੇ ਉਹ ਸਾਡੀ ਜਿਹੜੀ ਪ੍ਰਸ਼ੰਸਾ ਹੈ ਜਿਹੜੀ ਨਾਬੇ ਦੇ ਵਿੱਚ ਚੱਲ ਰਿਹਾ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਚੇ ਕੋਚੇ ਕਾਰਨ ਚੱਕ ਰਹੇ ਨੇ ਪਹਿਲਾਂ ਜਿਵੇਂ ਇਹਨਾਂ ਨੇ ਇੱਕ ਚੱਕਿਆ ਵੀ ਕਿਸੇ ਤੀਵੀ ਨੂੰ ਹੱਥ ਪਾਤਾ ਜੀ ਕਦੇ ਕੋਈ ਕਦੇ ਕੋਈ ਬੜੇ ਗੰਦੇ ਗੰਦੇ ਇਲਜ਼ਾਮ ਜਿਹੜੇ ਲਾ ਰਹੇ ਨੇ ਸਿਆਸਤ ਬਹੁਤ ਗਿਰ ਚੁੱਕੀ ਆ ਤੇ ਜਿਹੜੀ ਗੱਲ ਮੇਰੇ ਕਿਸਾਨਪੁਰਾ ਕਰ ਰਹੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਮੈਂ ਤਾਂ ਆਪ ਕਹਿ ਰਿਹਾ ਮੈਂ ਐਸਐਚਓ ਸਾਹਿਬ ਨੂੰ ਵੀ ਤੁਸੀਂ ਉੱਥੇ ਇੱਕ ਤਵਾਲੀ ਬਿਲਾਓ ਇਹਨਾਂ ਨੂੰ ਸਾਰਿਆਂ ਨੂੰ ਉੱਤੇ ਬੈਠ ਕੇ ਸਾਡੀ ਫੇਸ ਟੂ ਫੇਸ ਗੱਲ ਕਰਾਓ ਜਿਹੜੀ ਗੱਲ ਇਹ ਕਰ ਰਹੇ ਨੇ ਨਗਰ ਕੌਂਸਲ ਦੇ ਵਿੱਚ ਅੱਜ ਐਨੀ ਮਸ਼ੀਨਰੀ ਆ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸ਼ੈੱਡ ਤਾਂ ਪੱਕਾ ਇੱਥੇ ਦਫ਼ਤਰ 'ਚ ਹੀ ਰੱਖਿਆ ਹੋਇਆ ਔਰ ਇਹ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿਲ ਵੀ ਨਹੀਂ ਪਾਉਂਦੇ ਕੋਈ ਰਿਪੇਅਰ ਵਾਲਾ ਇੱਕ ਮੁੰਡਾ ਵੈਲਡਿੰਗ ਵਾਲਾ ਬੁਲਾਇਦਾ ਉਹ ਇੱਥੇ ਟੁੱਟਪੱਟ ਜਿਹੜੀ ਮਾੜੀ- ਜਦੋਂ ਕੋਈ ਵੱਡਾ ਕੋਈ ਨੁਕਸਾਨ ਹੋ ਜਾਂਦਾ ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ ਹੈ ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ ਕੋਈ ਟਰਾਲੀ ਦੀ ਹੱਬ ਟੁੱਟ ਗਈ ਕਈ ਵਾਰ ਟਾਇਰ ਪਾਰ ਜਾਂਦੇ ਨੇ ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਸੋਚੀਏ ਨਗਰ ਕੌਂਸਲ ਦਾ ਮਹੀਨਾ ਮਹੀਨਾ ਡੇਡ ਡੇ ਮਹੀਨਾ ਤਾਂ ਪਹਿਲਾਂ ਕੁਟੇਸ਼ਨਾਂ ਤੇ ਬਿਲ ਵੇਟ ਕਰਨੇ ਪੈਂਦੇ ਨੇ ਪਰ ਸਾਨੂੰ ਐ ਹੁੰਦਾ ਵੀ ਯਾਰ ਕੰਮ ਨਾ ਖੜੇ ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ ਮੇਰੇ ਖਾਤੇ ਹਜ਼ਾਰ ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਬਾੜ ਮਾਰਕੀਟ ਚੋਂ ਤੂੰ ਪਾ ਦਿੰਦੇ ਨੇ ਮੇਰੇ ਖਾਤੇ ਹਫ਼ਤੇ ਦੇ ਵਿੱਚ ਤਦੇ ਕੋ ਟਾਇਰ ਕੋ ਗੱਡੀਆਂ ਹੀ ਜੰਨੀਆਂ ਨੇ 10 ਇਕਰਾਨ ਕੀ ਦੀ ਹੈ ਜਿਹਦੇ ਅੱਗੇ ਧਰਨਾ ਸਰ ਇਹ ਜਿਹੜੇ ਇਹ ਇਹ ਮੇਰੇ ਡੈਡੀ ਦੀ ਦੁਕਾਨ ਹੈ ਜੀ ਨਹੀਂ ਮੇਰੇ ਪਿਤਾ ਨੇ ਵੀ ਇੱਥੇ ਟਰਾਲੀਆਂ ਕੱਟੀਆਂ ਨੇ ਕੱਟ ਕੇ ਲੋਹਾ ਵੇਚਿਆ ਮੈਂ ਟਾਇਰ ਪਏ ਨੇ ਮੈਂ ਕਲੀਅਰ ਕਰਦਾ ਜੀ ਮੇਰੇ ਡੈਡੀ ਦੀ ਦੁਕਾਨ ਹੈ ਜੀ ਪਿਛਲੇ ਦਿਨੀ ਇੱਕ ਛੀਂਟਾ ਵਾਲੇ ਗੁਰੂ ਘਰ ਦੀ ਯੂਟਿਲਿਟੀ ਨਾਲ ਸਾਡੀ ਟਰਾਲੀ ਦੀ ਟੱਕਰ ਹੋਈ ਸਾਡੀ ਟਰਾਲੀ ਦਾ ਨੁਕਸਾਨ ਹੋਇਆ ਟਰਾਲੀ ਪਲਟ ਗਈ ਜਿਸ ਦੇ ਚ ਟਾਇਰ ਵੀ ਪਾੜ ਗਏ ਸਾਰੇ ਤੇ ਹੱਬ ਵੀ ਟੁੱਟ ਗਈ ਉਸ ਤੋਂ ਬਾਅਦ ਜਿਹੜੀ ਅਸੀਂ ਰਿਪੇਅਰ ਹੈ ਉਹਦੀ ਇੱਕ ਵਾਰ ਸਾਡਾ ਜੈਕ ਖਰਾਬ ਹੋ ਗਿਆ ਦੂਜੀ ਹੱਬ ਟੁੱਟ ਗਈ ਟਰਾਲੀ ਦੀ ਅਸੀਂ ਉੱਥੇ ਜਦੋਂ ਵੱਡਾ ਕੰਮ ਹੁੰਦਾ ਅਸੀਂ ਆਪਣੀ ਦੁਕਾਨ ਤੇ ਲੈ ਜਾਈਦੇ ਡੈਡੀ ਦੀ ਕਿਉਂਕਿ ਉੱਥੇ ਜਿਹੜਾ ਕਨੈਕਸ਼ਨ ਹੈ ਉਹ 3 ਫੇਸ ਦਾ ਵੱਡਾ ਕਨੈਕਸ਼ਨ ਹੈ ਛੋਟਾ ਕੰਮ ਤਾਂ ਇੱਥੇ ਕਰ ਲਈਦਾ ਵੱਡੇ ਕੰਮ ਲਈ ਸਾਨੂੰ ਉੱਥੇ ਜਾਣਾ ਪੈਂਦਾ ਤੇ ਇੱਥੇ ਕਨੈਕਸ਼ਨ ਛੋਟਾ ਜੀ ਆਪਣੀ ਈਓ ਦੀ ਜਿਹੜੀ ਨਗਰ ਕੌਂਸਲ ਸਾਹਮਣੇ ਕੋਠੀ ਆ ਤੇ ਉੱਥੇ ਰਿਪੇਅਰ ਕਰਨ ਲਈ ਮੈਂ ਵੈਲਡਿੰਗ ਵਾਲਾ ਮੁੰਡਾ ਬੁਲਾਇਦਾ ਹੈ ਜਿਹੜੀ ਉਹਦੀ ਲੇਬਰ ਹੁੰਦੀ ਹੈ 2-4000 ਰੁਪਏ ਉਹਨੂੰ ਦੇ ਦੇਈਦੀ ਐ ਤੇ ਆਪਣਾ ਕੰਮ ਨਵੇੜ ਲਈਦਾ। ਨਹੀਂ ਜਿਹਨੇ ਹੁਣੋਂ ਕਹਿੰਦੇ ਨੇ ਵੀ ਸਾਨੂੰ ਗੇਟ ਖੋਲਾ ਕੇ ਦਿਖਾਓ। ਬਿਲਕੁਲ ਸਰ ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ ਮੈਂ ਤਾਂ ਹੁਣ ਵੀ ਐਸ ਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਤੁਸੀਂ ਚਾਬੀ ਮੰਗਾ ਲਓ ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਨੇ ਆ ਜਿਹੜਾ ਸਾਮਾਨ ਦੇਖਣਾ ਉੱਥੇ ਦੇਖ ਲੈਣ ਇੱਕ ਵੀ ਟਰਾਲੀ ਜੇ ਦੋ ਟਰਾਲੀਆਂ ਦੀ ਗੱਲ ਕਰਦੇ ਨੇ ਤੇ ਇੱਕ ਵੀ ਟਰਾਲੀ ਉੱਥੇ ਮਿਲ ਗਈ ਜੋ ਮਰਜ਼ੀ ਸ ਸਮਾਨਤਾ ਸਾਡਾ ਅਸੀਂ ਕਬਾੜੀ ਤੋਂ ਲਿਆਤਾ ਹੋਇਆ ਤੁਹਾਨੂੰ ਹੁਣ ਇੱਥੇ ਨਗਰ ਕੌਂਸਲ ਚ ਵੀ ਤੁਸੀਂ ਦੇਖੋ ਮੈਨੂੰ ਲੱਗਦਾ 100 ਤੋਂ ਉੱਪਰ ਟਾਇਰ ਤਾਂ ਸਾਡਾ ਨਗਰ ਕੌਂਸਲ ਚ ਪਿਆ ਹੋਊਗਾ ਕਿਉਂਕਿ ਜਿਹੜੀ ਨਗਰ ਕੌਂਸਲ ਦੀਆਂ ਟਰਾਲੀਆਂ ਚੱਲਦੀਆਂ ਨੇ ਸਾਰਾ ਦਿਨ ਕੰਚ ਚ ਚੱਲਦੀਆਂ ਨੇ ਕੰਚ ਹੋਰ ਇੱਕ ਤਰ੍ਹਾਂ ਦਾ ਕਈ ਤਰ੍ਹਾਂ ਦਾ ਇਹ ਜਿਹਾ ਸਮਾਨ ਹੈ ਜਿੱਥੇ ਟਾਇਰ ਪਾੜ ਜਾਂਦੇ ਨੇ ਸਾਨੂੰ ਅਸੀਂ ਜੇ ਸਰਕਾਰੀ ਟਾਇਰ ਤਾਂ ਅਸੀਂ ਪਾਉਂਦੇ ਹਾਂ ਮਸਾਂ ਹੀ 3 ਮਹੀਨੇ 6 ਮਹੀਨੇ ਬਾਅਦ ਪਰ ਜਿਹੜੇ ਕਬਾੜੀ ਵਾਲੇ ਟਾਇਰ ਨੇ 1000 2000 ਦੇ ਸਾਨੂੰ ਮਿਲ ਜਾਂਦੇ ਨੇ ਉਹ ਤਾਂ ਮੈਨੂੰ ਲੱਗਦਾ ਸਾਡਾ ਚੌਥੇ ਦਿਨੇ ਕੋਈ ਇੱਕ ਪੋਪਲਨ ਸਾਰੀ ਟਾਇਰਾਂ ਵਾਲੀਆਂ ਨੇ ਹਰੇਕ ਦੀ ਇੱਕ ਸਟਿੱਪਣੀ ਹੈ ਮੇਰੇ ਖਿਆਲ 200 ਤਾਂ ਸਾਡੇ ਕੋਲ ਟਾਇਰ ਆ ਚਲੋ ਤੁਸੀਂ ਪਿਆਰ ਹੋ ਜਿਵੇਂ ਉਹ ਮੰਗ ਕਰਦੇ ਨੇ ਬਿਲਕੁਲ ਮੈਂ ਕਿਸਾਨ ਭਰਾਵਾਂ ਦੇ ਨਾਲ ਆ ਸਗੋਂ ਮੈਂ ਤਾਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਧਰਨਾ ਲਾਉਣ ਤੋਂ ਪਹਿਲਾਂ ਸਾਨੂੰ ਬੁਲਾਉਣਾ ਤੀ ਮੈਂ ਆ ਆ ਕੇ ਚਾਬੀ ਲੈ ਕੇ ਸਾਰਾ ਸਮਾਨ ਚੈੱਕ ਕਰਾਂਦਾ ਦੁਕਾਨ ਖੋਲਦਾ ਉਹਨੂੰ ਦਿਖਾਂਦਾ ਵੀ ਆਹ ਦੇਖੋ ਤੁਸੀਂ ਟਰਾਲੀ ਪਛਾਣ ਲਓ ਤੁਹਾਡੇ ਟਾਇਰ ਪਛਾਣ ਲਓ ਉਸ ਤਾਂ ਕਬਾੜੀਆਂ ਤੋਂ ਲੈ ਕੇ ਆਉਨੇ ਆ ਇਹ ਚਾਹਣ ਤਾਂ ਮੈਂ ਪਟਿਆਲੇ ਦੇ ਜਿਹੜੇ ਕਬਾੜੀ ਨੇ ਉਹਨਾਂ ਨਾਲ ਵੀ ਗੱਲ ਕਰਾ ਸਕਦਾ ਇਹ ਚੌਣ ਤਾਂ ਮੈਂ ਜਿਹੜਾ ਵੈਲਡਿੰਗ ਵਾਲਾ ਮੁੰਡਾ ਸਾਡਾ ਮੁੰਡਾ ਪੱਕਾ ਰੱਖਿਆ ਹੋਇਆ ਮੈਂ ਉਹਦੇ ਨਾਲ ਵੀ ਗੱਲ ਕਰਾ ਸਕਦਾ ਕਈ ਵਾਰ ਤਾਂ ਮੈਂ ਖੁਦ ਆਪ ਟਾਂਕੇ ਲਾਇਏ ਨੇ ਕਿਉਂਕਿ ਮੈਂ ਆਪ ਗ੍ਰਿਲਾਂ ਦਾ ਕੰਮ ਕਰਦਾ ਮੈਨੂੰ ਸਾਰੇ ਟਾਂਕੇ ਲਾਣੇ ਆਉਂਦੇ ਨੇ ਥੋੜਾ ਬੋਤਾ ਤਾਂ ਮੈਂ ਹੀ ਲਾ ਦਿੰਦਾ ਕੋਈ ਵੱਡਾ ਕੰਮ ਹੁੰਦਾ ਤਾਂ ਮੇਰੇ ਕੋਲ ਸਮਾਂ ਨਹੀਂ ਹੁੰਦਾ ਤਾਂ ਮੈਂ ਰਬੀਰ ਵਾਲਾ ਬੰਦਾ ਬੁਲਾ ਲੈਂਦਾ ਕਿਸਾਨ ਭਰਾ ਸਾਡੇ ਨਾਲ ਸਹਿਯੋਗ ਕਰਨ ਅਸੀਂ ਉਹਨਾਂ ਨਾਲ ਹਰ ਤਰੀਕੇ ਦਾ ਸਹਿਯੋਗ ਕਰਨ ਦਾ ਲਈ ਤਿਆਰ ਪਰ ਜਿਹੜੇ ਸਾਡੇ ਪਿੱਛੇ ਪਏ ਹੋਏ ਨੇ ਆ ਦੋ ਜਿਹੜੇ ਹੁਣ ਨਵੇਂ ਉੱਠੇ ਨੇ ਨਿਕਲਾਬੀ ਉਹ ਬੰਦਿਆਂ ਦੀ ਗੱਲਾਂ 'ਚ ਨਾਣ ਉਹਨਾਂ ਦਾ ਟੀਚਾ ਸਿਰਫ ਇਹ ਹੈ ਕਿ ਇਹਨਾਂ ਨੂੰ ਬਦਨਾਮ ਕਰੀਏ ਆਮ ਆਦਮੀ ਪਾਰਟੀ ਕੋਈ ਭਾਜਪਾ ਕਾਂਗਰਸ ਵਾਲੀ 'ਚ ਪਾਰਟੀਬਾਜ਼ੀ ਦਾ ਕੋਈ ਗੱਲੇ ਨਹੀਂ ਹੈਗੀ ਸਿਰਫ ਸਾਡਾ ਕਸੂਰ ਇੰਨਾ ਹੈ ਕਿ ਅਸੀਂ ਜਿਹੜੀਆਂ ਇੱਥੋਂ ਦੀਆਂ ਮਸ਼ੀਨਰੀਆਂ ਨੇ ਉਹ ਅਸੀਂ ਆਪ ਰਿਪੇਅਰ ਕਰ ਦਿਆ ਤੇ ਮੈਂ ਆਪਣੀ ਡੈਡੀ ਦੀ ਦੁਕਾਨ ਤੇ ਜਾ ਕੇ ਇਹਨਾਂ ਨੂੰ ਰਿਪੇਅਰ ਕਰਵਾਉਣਾ ਤੇ ਰਿਪੇਅਰ ਕਰਾ ਕੇ ਕੋਈ ਸੰਤ ਸਮਾਨ ਜੇ ਸਾਡਾ ਕੋਈ ਉੱਥੇ ਰਹਿ ਵੀ ਗਿਆ ਹੋ ਉਹਨੂੰ ਮੇਰਾ ਖੁੱਦ ਦਾ ਪਰਸਨਲ ਜਨਰੇਟਰ ਹੈ ਪਰਸਨਲ ਜਨਰੇਟਰ ਮੈਂ ਆਪਣੇ ਦੁਕਾਨ ਤੋਂ ਤਾਰ ਤੇ ਲਈ ਆ ਕੇ ਇੱਥੇ ਰੱਖਿਆ ਕਿ ਜਦੋਂ ਰਾਤ ਨੂੰ ਲਾਈਟ ਬੱਗ ਜਾਂਦੀ ਹੈ ਤਾਂ ਚੌਂਕੀਦਾਰ ਕੋਲ ਕੋਈ ਸਾਧਨ ਨਹੀਂ ਹੁੰਦਾ ਵੀ ਇਹ ਜਨਰੇਟਰ ਇੱਥੇ ਲਾ ਲਓ ਮੇਰੀ ਪਰਸਨਲ ਐਲਈਡੀ ਇੱਥੇ ਲੱਗੀ ਹੋਈ ਆ ਜਿਹੜੇ ਇੱਥੇ 16 ਕੈਮਰੇ ਲੱਗੇ ਹੋਏ ਨੇ ਨਗਰ ਕਾਉਂਸਲ ਚ ਕੋਈ ਬਿਲ ਨਹੀਂ ਹੈਗਾ 16 ਦੇ 16 ਕੈਮਰੇ ਸਾਰੇ ਮੇਰੇ ਪਰਸਨਲ ਲੱਗੇ ਹੋਏ ਨੇ ਏਸੀ ਆ ਜਿਹੜਾ ਏਸੀ ਪਰਸਨਲ ਇੱਥੇ ਲੱਗਿਆ ਹੋਇਆ ਮਤਲਬ ਅਸੀਂ ਸਾਡਾ ਟੀਚਰ ਤਾਂ ਸਿਰਫ ਇਹ ਆ ਵੀ ਅਸੀਂ ਨਗਰ ਕਾਉਂਸਲ ਚਲਾਉਣੀ ਹੈ ਤੇ ਉਹਦੇ ਵਿੱਚ ਮੇਰੇ ਮਿਸਤਰੀ ਹੋਣ ਕਰਕੇ ਅਸੀਂ ਕਈ ਕੰਮ ਇਹ ਜਿਹਨੇ ਜਿਹੜੇ ਆਪ ਕਰ ਦਿੰਦੇ ਆ ਤੇ ਉਹਦਾ ਖਰਚਾ ਵੀ ਨਹੀਂ ਪ